So hey everyone, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਬਟ ਗਾਇਜ਼, ਮੈਂ ਆਪਣਾ ਵੀਡੀਓ ਸ਼ੂਟ ਕਰ ਚੁੱਕੀ ਸੀ, ਮੇਕਅਪ ਵੀਡੀਓ, then ਚਾय ਚੂਏ ਬੋਏ ਵੀ ਆਪਣਾ ਪੀ ਲਈ ਹੈ ਬਾਕੀ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਲਓ ਜੀ, ਮਹਿਕ ਮੈਡਮ ਨੇ ਤਾਂ ਆਪਦੀ ਇੰਟਰੋ ਵੀ ਬਣਾ ਲਈ ਆ, ਤੇ ਬਣਾਈ ਵੇਖੋ ਕਿਹੋ ਜਿਹੀ ਬਣਾਉਣੀ ਸੀ, ਚੱਜ ਨਾਲ ਬਣਾ ਤਾਂ ਲੈਂਦੀ। ਤੇ ਲਿਖਿਆ ਕੀ ਆ? ਸਬਸਕ੍ਰਾਈਬਰ YouTube subscribe YouTuber ਮਹਿਕ, ਤੇ ਚੈਨਲ ਨੂੰ ਚੈਨਲ ਲਿਖਿਆ ਵਿਆ। ਵੀ ਪਹਿਲਾਂ ਜੇ ਤੈਨੂੰ ਅੰਗਰੇਜ਼ੀ ਵਿੱਚ ਨਹੀਂ ਲਿਖਣਾ ਆਉਂਦਾ, ਪੰਜਾਬੀ 'ਚ ਲਿਖ ਲਾ, ਆਪੇ ਅੰਗਰੇਜ਼ੀ ਵਿੱਚ ਟਰਾਂਸਲੇਟ ਹੋ ਜਾਊਗਾ। ਪਰ ਨਾ ਆਪਾਂ ਇੰਨੀ ਮਿਹਨਤ ਕਰਨੀ ਨਹੀਂ, ਆਪਾਂ ਆਪਦਾ ਜਲੂਸ ਆਪ ਹੀ ਕਢਵਾਉਣਾ, ਸਾਰਿਆਂ ਨੂੰ ਦੱਸਣਾ ਵੀ ਹਾਂ ਭੱਜ ਗਈ ਸੀਗੀ ਮੈਂ ਤਾਂ ਦਸਵੀਂ ਚੋਂ ਹੀ, ਪੇਪਰ ਵੀ ਨਹੀਂ ਦਿੱਤੇ ਗਏ, ਮੈਨੂੰ ਅੰਗਰੇਜ਼ੀ ਅੰਗਰੂਜੀ ਛੱਡੋ ਪੰਜਾਬੀ ਵੀ ਨਹੀਂ ਆਉਂਦੀ ਗੀ।
So hey everyone, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਨਹੀਂ, ਅਸੀਂ ਸਾਰੇ ਤਾਂ ਠੀਕ ਆ, ਪਰ ਤੂੰ ਠੀਕ ਨਹੀਂ ਲੱਗਦੀ। ਇੱਕ ਤਾਂ ਬੁੱਲਾਂ ਤੇ ਲਾਇਆ ਕੀ ਆ ਤੂੰ, ਕੀ ਥੱਪਿਆ ਵਾ, ਤੇ ਦੂਜੇ ਤੇਰੇ ਬੁੱਲ ਸੁੱਜੇ ਜੇ ਕਾਹਤੋਂ ਪਏ ਆ? ਕੋਈ ਟੀਕਾ ਟੂਕਾ ਭਰਵਾਇਆ ਬੁੱਲਾਂ ਦੇ ਵਿੱਚ ਵੀ ਬੁੱਲ ਮੋਟੇ ਹੋ ਜਾਣ?
ਲੇਕਿਨ ਇੱਕ ਸੈਕਿੰਡ।
ਟੀਕਾ ਤਾਂ ਨਹੀਂ ਭਰਵਾਇਆ ਲੱਗਦਾ, ਕੰਮ ਤਾਂ ਇਹਦਾ ਕੁਛ ਹੋਰ ਹੀ ਕੀਤਾ ਵਾ ਲੱਗਦਾ ਮੈਨੂੰ। ਆਹ ਸਟੋਰੀਆਂ ਵੀ ਸਿੱਟੀਆਂ ਪਈਆਂ ਸੀਗੀਆਂ ਨਾ ਹਬੀ ਜੀ ਵਾਲੀਆਂ, ਆਹ ਦੇਖ ਲਓ ਸਾਰੇ ਸਟੋਰੀਆਂ 'ਚ ਲੱਛਣ। ਫਿਰ ਜੇ ਕੋਈ ਬੋਲੂਗਾ ਨਾ, ਕਹੂਗੀ ਮੈਨੂੰ ਗਲਤ ਬੋਲਦੇ ਆ, ਆਖੇ ਮੇਰਾ ਵਿਆਹ ਹੋ ਗਿਆ ਵਾ। ਇਹਨੇ ਉਹ ਪਾਇਆ ਸੀ ਨਾ ਵੀ ਮੈਨੂੰ ਕੋਈ ਵੀ ਕੁਐਸਚਨ ਪੁੱਛ ਸਕਦਾ, ਸਾਰਿਆਂ ਨੇ ਪੁੱਛਿਆ ਵੀ ਹਾਂ ਤੁਹਾਡਾ ਵਿਆਹ ਹੋ ਗਿਆ, ਅੱਗੋਂ ਕਹਿੰਦੀ ਹਾਂਜੀ ਮੇਰਾ ਵਿਆਹ ਹੋ ਗਿਆ। ਤੇ ਕਈਆਂ ਨੇ ਪੁੱਛਿਆ ਵੀ ਵਲੌਗ ਕਿਉਂ ਨਹੀਂ ਪਾਇਆ, ਕਿ ਵੇਟ ਕਰੋ ਉਸ ਵਲੌਗ ਲਈ। ਪਰ ਜਿੱਥੋਂ ਤੱਕ ਸੁਣਨ ਚ ਆਇਆ ਵੀ ਆ ਜਿਹੜਾ ਹੱਥ ਆ ਇਹ ਹੈਗਾ ਤੇ ਇਹਦੇ ਭਰਾ ਬੋਬੀ ਦਾ ਵਾ। ਤੇ ਤੁਸੀਂ ਦੋਨੇ ਭੈਣ ਭਰਾ ਇੰਨੇ ਹੀ ਕੁੱਤੇ ਆ, ਇੰਨੇ ਹੀ ਗੰਦੇ ਕੰਮ ਕਰਦੇ ਹੋ ਤੁਸੀਂ, ਹੈਂ? ਤੁਹਾਨੂੰ ਸ਼ਰਮ ਜਾਂ ਜਮਾਂ ਹੀ ਨਹੀਂ ਆਉਂਦੀ ਗੀ ਵੀ ਕੀ ਲੱਛਣ ਫੜਿਆ ਤੁਸੀਂ ਕੀ ਨਹੀਂ। ਭੈਣ ਭਰਾ ਵਾਲਾ ਰਿਸ਼ਤਾ ਵੀ ਖਰਾਬ ਕਰੀ ਜਾਂਦੇ ਹੋ ਤੁਸੀਂ ਤਾਂ। ਤੂੰ ਤਾਂ ਆਪਦੇ ਭਰਾ ਨਾਲ ਕਾਂਡ ਕਰਨੋਂ ਨਹੀਂ ਹਟਦੀ ਗੀ, ਲੱਛਣ ਕਰਨੋਂ ਨਹੀਂ ਹਟਦੀ ਗੀ। ਜੇ ਤੇਰਾ ਵਿਆਹ ਹੋ ਗਿਆ ਉਦੋਂ ਪਤਾ ਨਹੀਂ ਕੀ ਕੁਛ ਕਰੇਂਗੇ। ਜੇ ਜਿਹੜੀ ਪਹਿਲਾਂ ਵਾਲੇ ਵਿਆਹ 'ਚ ਕਸਰ ਰਹਿੰਦੀ ਸੀਗੀ, ਉਹ ਜੇ ਹੁਣ ਤੇਰਾ ਵਿਆਹ ਹੋ ਗਿਆ ਤਾਂ ਉਦੋਂ ਪੂਰੀ ਕਰੇਂਗੀ। ਪਹਿਲੀ ਗੱਲ ਤੇਰੇ ਵਰਗੀ ਨਾਲ ਵਿਆਹ ਕਰਵਾਉਣਾ ਵੀ ਕਿਹਨੇ ਆ? ਪਾਗਲ ਹੋਊਗਾ ਇੱਕ ਨੰਬਰ ਦਾ, ਗਧਾ ਡੰਗਰ ਹੋਊਗਾ ਜਿਹੜਾ ਤੇਰੇ ਨਾਲ ਵਿਆਹ ਕਰਵਾਊਗਾ। ਸਾਰਾ ਕੁਝ ਜਾਣਦੇ ਹੋਏ ਵੀ ਸੋਸ਼ਲ ਮੀਡੀਆ ਤੇ ਕਿੰਨੀ ਬਦਨਾਮੀ ਹੋਈ ਹੈ, ਕੀ ਕੁਛ ਇਹਨੇ ਕੀਤਾ, ਮੁੰਡਿਆਂ ਦੇ ਪੈਸੇ ਖਾਧੇ ਆ, ਤੇ ਫਿਰ ਵੀ ਜਿਹੜਾ ਤੇਰੇ ਨਾਲ ਵਿਆਹ ਕਰਵਾਊਗਾ ਸੱਚੀ ਗਧਾ ਹੀ ਹੋਊਗਾ।
ਹਾਂਜੀ ਗਾਇਜ਼, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਵਲੌਗ ਦੀ ਸ਼ੁਰੂਆਤ ਕੀਤੀ ਹੈ ਮੈਂ ਘਰ ਤੋਂ ਬਾਹਰ, ਵੀਡੀਓ ਸ਼ੂਟ ਵਗੈਰਾ ਮੇਰੀਆਂ ਹੋ ਰਹੀਆਂ ਸੀ, ਵੀਡੀਓ ਸ਼ੂਟ ਮੈਂ ਕਰ ਚੁੱਕੀ ਸੀ। ਮੌਸਮ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਵਿਊ ਚੈੱਕ ਕਰ ਸਕਦੇ ਹੋ।
ਨਹੀਂ ਤੂੰ ਮੈਨੂੰ ਇਹ ਦੱਸ, ਤੂੰ ਘਰੇ ਬਹਿ ਕੇ ਵੀਡੀਓ ਬਣਾਈ ਕਿੱਦਣ ਆ? ਜਦੋਂ ਵੀ ਤੂੰ ਵੀਡੀਓ ਸ਼ੁਰੂ ਕਰਨੀ ਹੁੰਦੀ ਹੈ ਘਰ ਤੋਂ ਬਾਹਰ ਹੀ ਸ਼ੁਰੂ ਕਰਦੀ ਹੈ। ਪਤਾ ਨਹੀਂ ਤਾਂ ਕਿਸੇ ਨੂੰ ਮਿਲ ਕੇ ਆਉਣੀ ਹੁੰਦੀ ਹੈ ਜਾਂ ਕਿਸੇ ਨੂੰ ਉੱਥੇ ਖੜ੍ਹ ਕੇ ਦੇਖੀ ਜਾਂਦੀ ਹੁੰਦੀ ਹੈ ਤੇ ਉੱਥੇ ਖੜ੍ਹੀ ਫਿਰ ਵੀਡੀਓ ਸ਼ੂਟ ਕਰ ਲੱਗ ਕਰਨ ਲੱਗ ਜਾਂਦੀ ਹੈ ਤੂੰ।
ਇਸ ਚੈਨਲ ਤੇ ਵਲੌਗ ਦੇਖ ਰਹੀ ਆ। ਬਾਕੀ ਹੁਣ ਆਪਾਂ ਘਰ ਜਾਂਦੇ ਆ, ਸਾਰਾ ਤੁਹਾਨੂੰ ਦਿਖਾਉਂਦੇ ਆ। Then ਆਪਣਾ ਆਪਾਂ ਹੋਣਾ ਫਰੈਸ਼ ਵੀ ਹੋਣਾ ਹਜੇ ਤੱਕ। ਇੱਕ ਮਿੰਟ।
ਨਹੀਂ ਅੱਛਾ, ਮਤਲਬ ਕਿ ਤੂੰ ਬਿਨਾਂ ਨਹਾਤੇ ਧੋਤੇ ਹੀ ਆ ਕੱਪੜੇ ਪਾ ਲਏ, ਮੇਕਅਪ ਕਰ ਲਿਆ ਤੇ ਵੀਡੀਓ ਸ਼ੂਟ ਕਰਨ ਬਹਿ ਗਈ। ਸੂਗਲ ਗਏ ਜੀ, ਤੂੰ ਨਹਾਉਂਦੀ ਧੋਂਦੀ ਕਾਹਤੋਂ ਨਹੀਂ ਗੀ? ਬਿਨਾਂ ਨਹਾਤੇ ਤਾਂ ਕੱਪੜੇ ਬਦਲਣ ਨੂੰ ਜੀ ਨਹੀਂ ਕਰਦਾ ਗਾ ਤੇ ਤੂੰ ਉਵੇਂ ਕੱਪੜੇ ਚੜਾਈ ਫਿਰਦੀ ਆ, ਵਾਲ ਖੁੱਲੇ ਛੱਡੇ ਜਿਹੜੀਆਂ ਚਾਰ ਜੁੰਡੀਆਂ ਹੈਗੀਆਂ, ਤੇ ਕਰ ਲਿਆ ਮੇਕਅਪ ਥੱਪ ਲਿਆ ਵੀ ਕਿਹੜਾ ਕਿਸੇ ਨੂੰ ਪਤਾ ਲੱਗਦਾ ਗਾ। ਆਪ ਹੀ ਬਾਅਦ ਚ ਬਕ ਦਿੰਦੀ ਆ ਵੀ ਮੈਂ ਤਾਂ ਹਜੇ ਫਰੈਸ਼ ਹੋਣਾ। ਨਹੀਂ ਫਰੈਸ਼ ਹੋਣਾ, ਫਰੈਸ਼ ਵੀ ਦੋ ਤਰ੍ਹਾਂ ਦਾ ਹੁੰਦਾ ਵੈਸੇ। ਕਿਹੜਾ ਫਰੈਸ਼ ਹੋਣਾ? ਇੱਕ ਤਾਂ ਹੁੰਦਾ ਨਹਾਉਣਾ ਤੇ ਇੱਕ ਫਰੈਸ਼ ਹੁੰਦਾ ਦੂਜਾ ਹੋਣਾ। ਕਿਹੜਾ ਹੋਣਾ ਦੱਸ ਤੂੰ?
ਸ਼ਗਨ। ਸੋ ਗਾਇਸ, ਇੱਧਰ ਗੱਡੀ ਸਾਫ਼ ਹੋ ਰਹੀ ਹੈ। ਆਪਾਂ ਨਾ ਮਿਨਰ ਸਾਫ਼ ਕਰਦੇ ਹਾਂ ਗਾਇਸ। ਇੱਧਰ ਦੇਖੋ, ਸੀਮਿੰਟ ਲੱਗ ਗਿਆ, ਦੇਖਦੇ।
ਨਹੀਂ, ਜਿਹੜੀ ਮੈਡਮ ਤੈਨੂੰ ਅੰਗਰੇਜ਼ੀ ਪੜ੍ਹਾਉਂਦੀ ਸੀ ਸਕੂਲ ਦੇ ਵਿੱਚ, ਉਹ ਵੀ ਅਨਪੜ੍ਹ ਹੀ ਸੀਗੀ? ਉਹੀ ਰੱਖ ਲਈ ਬਸ ਉਹਨਾਂ ਨੇ ਵੀ ਹਾਂ ਪੋਸਟ ਖਾਲੀ ਹੈ, ਤੈਨੂੰ ਇੱਥੇ ਬਿਠਾ ਲੈਂਦੇ ਆ, ਕੀ ਹੋ ਗਿਆ ਜੇ ਨਹੀਂ ਅੰਗਰੇਜ਼ੀ ਆਉਂਦੀ। ਨਹੀਂ ਮੇਰੇ ਤਾਂ ਫਿਰ ਤੂੰ ਕਢਵਾਉਣੀ ਆ ਮੂੰਹ ਚੋਂ। ਮਿਨਰ ਨਹੀਂ ਹੁੰਦਾ ਗਾ, ਮਿਰਰ ਹੁੰਦਾ ਗਾ। ਆਈ ਵੱਡੀ ਮਿਨਰ ਵਾਲੀ, ਆਪਦੇ ਨਵੇਂ ਹੀ ਸ਼ਬਦ ਕੱਢੀ ਲਿਆਊਗੀ, ਨਵੇਂ ਹੀ ਸ਼ਬਦ। ਇਹਦੀ ਨਵੀਂ ਡਿਕਸ਼ਨਰੀ ਬਣੀ ਹੋਈ ਹੈ, ਸਾਰੀ ਦੁਨੀਆ ਤੋਂ ਅਲੱਗ ਡਿਕਸ਼ਨਰੀ ਹੈ ਇਹਦੀ।
ਇਸ ਤੂਫਾਨਾਂ ਦੇ ਕਾਰਨ ਇੱਧਰ ਸਾਡਾ ਦੇਖੋ ਕਿੰਨਾ ਨੁਕਸਾਨ ਇੱਧਰ ਆਪਣੇ ਜ਼ਮੀਨ ਦਾ ਹੋਇਆ ਹਨਾ, ਕਿਸਾਨਾਂ ਦਾ, ਦੇਖ ਸਕਦੇ ਹੋ।
ਮੀਂਹ ਆਇਆ ਸੀਗਾ, ਹਨੇਰੀ ਆਈ ਸੀਗੀ, ਪਰ ਤੂਫਾਨ ਕਦੋਂ ਆਇਆ ਸਾਨੂੰ ਤਾਂ ਪਤਾ ਨਹੀਂ ਲੱਗਾ ਕਿ ਸਾਡੇ ਸੁੱਤੇ ਪਏ ਪਏ ਤੂਫਾਨ ਆ ਕੇ ਮੁੜ ਗਿਆ। ਤੂਫਾਨ ਆਏ ਸੀਗੇ, ਇੰਨੇ ਕਿੰਨੇ ਕੁ ਤੂਫਾਨ ਆ ਗਏ ਸੀਗੇ। ਤੂਫਾਨ ਬੋਲਦੀ ਵੀ ਹੋਰ ਹੀ ਹਿਸਾਬ ਨਾਲ ਆ, ਤੂਫਾਨ। ਹਨੇਰੀ ਆਈ ਸੀ, ਹਨੇਰੀ ਝੱਖੜ ਆਇਆ ਸੀਗਾ, ਹਾਂ ਉਹਦੇ ਨਾਲ ਫਸਲਾਂ ਖਰਾਬ ਹੋ ਗਈਆਂ। ਤੂਫਾਨ ਐਵੇਂ ਹੀ ਕਹੀ ਜਾਂਦੇ ਵੀ ਤੂਫਾਨ ਆਏ ਵੇ ਸੀਗੇ।
ਸੋ ਗਾਇਜ਼, ਵੈਸੇ ਮੈਂ ਜ਼ਿਆਦਾ ਨਹੀਂ, ਆਪਣਾ ਦੋ ਤਿੰਨ ਲਾਈਨਾਂ ਅੱਜ ਦੇ ਵਲੌਗ ਵਿੱਚ ਇੱਕ Song ਹੈ ਹਨਾ, ਉਹ ਮੈਂ ਗਾਉਂਗੀ।
ਲਓ ਜੀ, ਮੁਸ਼ਕੀ ਨੇ ਵਲੌਗਿੰਗ ਦੇ ਨਾਲ ਨਾਲ ਸਿੰਗਿੰਗ ਵੀ ਸ਼ੁਰੂ ਕਰਤੀ ਤੇ ਗਾਊਗੀ ਕਿਵੇਂ ਉਹ ਤੁਸੀਂ ਅੱਗੇ ਵੇਖੋ। ਹੁਣ ਸਾਰੇ ਜਾਣੇ ਨਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੁਸ਼ਕੀ ਦੀ ਸਿੰਗਿੰਗ ਕਿੱਦਾਂ ਦੀ ਲੱਗੀ।
ਬਾਕੀ ਮੇਰਾ ਹੁਣ ਇਹ ਪਲਾਨ ਆ, ਬਹੁਤ ਸਾਰੇ ਮੈਨੂੰ ਮੈਸੇਜ ਆ ਰਹੇ ਸੀ ਤੁਸੀਂ Song voice ਆਪਣਾ ਸੁਣਾਓ ਹਨਾ, ਤਾਂ ਮੈਂ ਆਪਣਾ Song ready ਕੀਤਾ ਆ।
ਸਿੰਗਰ ਹੁੰਦੇ ਆ ਜਿਹੜੇ, ਕਲਾਕਾਰ ਹੁੰਦੇ ਆ, ਉਹ Song ਲਿਖਦੇ ਆ, ਆਪਦਾ ਤਿਆਰ ਕਰਦੇ ਆ, ਰੈਡੀ ਕਰਦੇ ਆ। ਇਹ ਰੈਡੀ ਕਰਦੀ ਆ, ਰੈਡੀ।
ਉਹ ਫਿਰ ਮੈਂ ਤੁਹਾਨੂੰ ਹੁਣ ਜਿਵੇਂ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀ ਇਹਦੀ ਡਿਕਸ਼ਨਰੀ ਸਾਰੀ ਦੁਨੀਆ ਦੀਆਂ ਜਿੰਨੀਆਂ ਵੀ ਡਿਕਸ਼ਨਰੀਆਂ ਹੈਗੀਆਂ ਉਹਨਾਂ ਨਾਲੋਂ ਵੱਖਰੀ ਆ। ਪਤਾ ਨਹੀਂ ਕਿਹਨੇ ਇਹਨੂੰ ਡਿਕਸ਼ਨਰੀ ਬਣਾ ਕੇ ਦਿੱਤੀ ਆ, ਲਿਖ ਕੇ ਦਿੱਤੀ ਆ।
ਬਹੁਤ ਜਾਣੇ ਐਕਸਾਈਟਿਡ ਵੀ ਆ ਸੁਣਨ ਨੂੰ। ਬਟ ਫਾਈਨਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਸ਼ਾਮ ਦਾ ਟਾਈਮ ਹੈ, ਹਨਾ, ਆਪਣਾ ਦਰਬਾਰ ਸਾਹਿਬ ਜਾਣਾ ਹੈ, ਸ਼ਾਮ ਦਾ ਟਾਈਮ ਹੈ ਤੇ ਮੈਂ ਹੁਣ ਗਾਣਾ ਨਹੀਂ ਗਾਉਂਗੀ, ਹਨਾ। ਪਰ ਮੇਰਾ ਪਲਾਨ ਹੈ ਕਿ ਦੋ ਕੁ ਲਾਈਨਾਂ ਸੁਣਾ ਦੇਵਾਂ, ਬਟ ਫਿਰ ਮੈਂ ਕਿਹਾ ਨਹੀਂ, ਹੁਣ ਸ਼ਾਮ ਦਾ ਟਾਈਮ ਹੈ, ਹੁਣ ਮੈਂ ਨਹੀਂ ਆਪਣਾ ਗਾਉਂਗੀ। ਬਟ
ਨਹੀਂ, ਇਹ ਵੀ ਕੋਈ ਬਹਾਨਾ ਹੋਇਆ ਵੀ ਹਾਂ ਹੁਣ ਸ਼ਾਮ ਦਾ ਟਾਈਮ ਆ, ਹੁਣ ਮੈਂ ਗਾਣਾ ਨਹੀਂ ਗਾਉਂਗੀ। ਨਹੀਂ, ਤੂੰ ਸ਼ਾਮ ਦੇ ਟਾਈਮ Song ਨਹੀਂ ਸੁਣਦੀ ਗੀ? ਉਦੋਂ ਨਹੀਂ ਤੂੰ ਕਦੇ ਸੋਚਿਆ ਵੀ ਹਾਂ ਸ਼ਾਮ ਦਾ ਟਾਈਮ ਆ, ਹੁਣ ਤਾਂ ਗੁਰਬਾਣੀ ਦਾ ਟਾਈਮ ਆ, ਬਾਬਾ ਜੀ ਪੜ੍ਹਨਗੇ ਗੁਰੂ ਘਰ ਦੇ ਵਿੱਚ ਤੇ ਮੈਂ ਗੀਤ ਨਾ ਸੁਣਾ। ਹੁਣ ਸੁਣਾਉਣ ਵੇਲੇ ਤੈਨੂੰ ਆ ਵੀ ਚੇਤੇ ਆ ਗਿਆ, ਹਾਂ ਹੁਣ ਤਾਂ ਸ਼ਾਮ ਦਾ ਟਾਈਮ ਆ, ਬਾਬਾ ਜੀ ਦਾ ਟਾਈਮ ਆ, ਗੀਤ ਨਹੀਂ ਗਾਉਣਾ ਗਾ ਆਪਾਂ। ਸਿੱਧਾ ਭੌਂਕ ਵੀ ਹਾਂ ਮੇਰੀ ਆਵਾਜ਼ ਹੀ ਬੇਸੁਰੀ ਆ।
ਹਾਂ, ਨੈਕਸਟ ਵਲੌਗ 'ਚ ਆਪਣਾ ਮਾਰਨਿੰਗ ਚਾਹੇ ਦੁਪਹਿਰ ਟਾਈਮ ਜ਼ਰੂਰ, ਕਿਉਂਕਿ ਹੁਣ ਸ਼ਾਮ ਦਾ ਟਾਈਮ ਹੈ, ਪਾਠ ਹੋ ਰਿਹਾ ਜਗ੍ਹਾ ਜਗ੍ਹਾ ਤੇ, ਇਸ ਕਰਕੇ ਮੈਂ Song ਆਪਣਾ ਨਹੀਂ ਗਾਉਂਗੀ, ਠੀਕ
ਤੈਨੂੰ ਮੈਂ ਦੱਸਾਂ ਤੂੰ ਕਦੋਂ ਆਪਦੇ ਵਲੌਗ ਦੇ ਵਿੱਚ ਗੀਤ ਗਾ ਕੇ ਸੁਣਾਈ? ਅੱਜ ਤੋਂ ਦਸ ਸਾਲ ਬਾਅਦ, ਪੂਰੇ ਦਸਾਂ ਸਾਲਾਂ ਬਾਅਦ ਤੂੰ ਜਿਹੜਾ ਵਲੌਗ ਬਣਾਏਂਗੀ ਨਾ, ਉਹਦੇ ਵਿੱਚ ਗੀਤ ਸੁਣਾ ਕੇ ਦੱਸੇ ਸੁਣਾਈ ਚੰਗਾ ਸਾਰਿਆਂ ਨੂੰ। ਅਖੇ ਜਗ੍ਹਾ ਜਗ੍ਹਾ ਪਾਠ ਹੋ ਰਿਹਾ ਵਾ, ਜਗ੍ਹਾ ਜਗ੍ਹਾ ਨਹੀਂ, ਪਿੰਡ ਵਿੱਚ ਹਰੇਕ ਗੁਰੂ ਘਰ ਦੇ ਵਿੱਚ ਪਾਠ ਹੋ ਰਹੇ ਆ, ਜਗ੍ਹਾ ਜਗ੍ਹਾ ਨਹੀਂ, ਗੁਰੂ ਘਰਾਂ ਦੇ ਵਿੱਚ ਪਾਠ ਹੋ ਰਹੇ ਆ। ਜਗ੍ਹਾ ਜਗ੍ਹਾ ਦਾ ਮਤਲਬ ਇਹ ਹੋ ਗਿਆ ਵੀ ਕਿਤੇ ਕਿਤੇ ਗੁਰੂ ਘਰ ਆ, ਪਰ ਗੁਰੂ ਘਰ ਹਰੇਕ ਪਿੰਡ ਦੇ ਵਿੱਚ ਇੱਕ ਦੋ ਹੈਗੇ ਆ।
ਆ। ਤਾਂ ਮੈਂ ਅੱਜ ਦੇ ਵਲੌਗ ਵਿੱਚ ਦੱਸ ਰਹੀ ਹਾਂ ਕਿਉਂਕਿ ਗਾਇਜ਼ ਮੈਂ ਗਾਉਣ ਨੂੰ ਗਾ ਵੀ ਸਕਦੀ ਸੀ, ਬਟ ਕੀ ਹੋਇਆ ਨਾ, ਮੈਂ ਸੋ ਗਈ, ਜਿਹਦੇ ਕਰਕੇ ਆਪਣਾ ਮੈਂ ਵਲੌਗ ਉੱਠਣ ਸਾਰ ਹੀ ਮਤਲਬ ਪਹਿਲਾਂ ਖਾਣਾ ਖਾਧਾ ਤੇ ਫਿਰ ਬਣਾਇਆ ਆ। ਹੁਣ ਦਰਬਾਰ ਸਾਹਿਬ ਹੁਣ ਟਾਈਮ ਹੋ ਗਿਆ ਜਾਣ ਦਾ,
ਆਹੋ, ਮੈਡਮ ਸੌਂ ਗਈ ਸੀ ਨਾ, ਇਹਦੇ ਸੌਣ ਨਾਲ ਇਹਦਾ ਗਲਾ ਵੀ ਸੌਂ ਗਿਆ ਸੀਗਾ। ਇਹ ਤਾਂ ਉੱਠ ਖੜੀ, ਪਰ ਇਹਦੇ ਗਲੇ ਦੀ ਨੀਂਦ ਹਜੇ ਤੱਕ ਪੂਰੀ ਨਹੀਂ ਹੋਈਗੀ, ਤਾਂ ਕਰਕੇ ਫਿਰ ਜਿੰਨਾ ਚਿਰ ਇਹਦਾ ਗਲਾ ਨਹੀਂ ਉੱਠਦਾ ਗਾ, ਉਨਾ ਚਿਰ ਇਹਦੀ ਆਵਾਜ਼ ਵੀ ਨਹੀਂ ਸਹੀ ਆਉਣੀ ਗੀ ਵਿਚਾਰੀ ਦੀ, ਤਾਂ ਕਰਕੇ ਗਾ ਕੇ ਨਹੀਂ ਸੁਣਾ ਸਕਦੀ ਗੀ।
ਤੇ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ, ਮੂੰਹ ਹੱਥ ਧੋ ਕੇ ਜਾਂਦੇ ਹਾਂ।
ਲੋਕੀ ਜਾਂਦੇ ਆ ਨਹਾ ਕੇ ਜਾਂਦੇ ਆ ਵੀ ਨਹਾ ਕੇ ਆਪਾਂ ਗੁਰੂ ਘਰ ਮੱਥਾ ਟੇਕਣ ਜਾਵਾਂਗੇ। ਇਹ ਮਾਂ ਦੀ ਧੀ ਮੂੰਹ ਹੱਥ ਧੋ ਕੇ ਤੁਰ ਪਈ ਆ। ਸਵੇਰ ਦੀ ਨਹਾਤੀ ਵੀ ਆ ਕਿ ਨਹੀਂ ਤੂੰ? ਮੈਨੂੰ ਤਾਂ ਨਹੀਂ ਲੱਗਦਾ ਕਿਸੇ ਪਾਸੋਂ ਨਹਾਤੀ ਹੋਏਗੀ ਸੂਗਲੀ ਜੀ। ਹਜੇ ਤਾਂ ਠੰਡ ਆਉਣੀ ਆ, ਪਤਾ ਨਹੀਂ ਤੁਹਾਡੇ ਠੰਡ 'ਚ ਕੀ ਬਣੂਗਾ, ਤੁਸੀਂ ਤਾਂ ਹੁਣ ਹੀ ਨਹਾਉਂਦੇ ਗੇ। ਵਲੋਗਰਾਂ ਦਾ ਤਾਂ ਬਾਹਲਾ ਬੇੜਾ ਗਰਕ ਆ ਨਹਾਉਣ ਵਾਲੇ ਪਾਸਿਓਂ, ਪਤਾ ਨਹੀਂ ਕਿਉਂ।
ਆ ਨਾ ਉੱਪਰੋਂ ਬਸ ਇਹਨੂੰ ਕਵਰ ਕਰਨਾ ਗੁਲਾਈ ਦੇ ਵਿੱਚ ਕਹਿ ਰਹੇ ਨੇ, ਹੁਣ ਪਤਾ ਨਹੀਂ ਕਿੱਦਾਂ ਬਣਾਉਣਾ ਕਿੱਦਾਂ ਨਹੀਂ ਬਣਾਉਣਾ, I don't know.
ਓਏ ਹੋਏ ਮੈਡਮ ਜੀ, ਅੰਗਰੇਜ਼ੀ, ਮੁਸ਼ਕੀ ਦੀ ਅੰਗਰੇਜ਼ੀ ਸੁਣ ਲਈ ਸਾਰਿਆਂ ਨੇ ਕਿੰਨੀ ਘਟੀਆ ਵਾ।
I don't know ਨਹੀਂ ਹੁੰਦਾ, I did not ਹੁੰਦਾ ਗਾ, I don't know ਹੁੰਦਾ ਵਾ। I don't know ਆਪਦੀ ਅੰਗਰੇਜ਼ੀ ਬਣਾਈ ਜਾਊਗੀ ਆਪਦੀ, ਜਿਵੇਂ ਇਹਦੇ ਇਹਦੇ ਪਿਓ ਨੇ ਅੰਗਰੇਜ਼ੀ ਭਾਸ਼ਾ ਲਿਖੀ ਹੋਵੇ ਤੇ ਜਿਵੇਂ ਮਰਜ਼ੀ ਮੈਂ ਚੇਂਜਸ ਕਰ ਸਕਦੀ ਉਹਦੇ ਵਿੱਚ।
ਬਟ ਗਾਇਜ਼, ਮੈਂ ਆਪਣਾ ਵੀਡੀਓ ਸ਼ੂਟ ਕਰ ਚੁੱਕੀ ਸੀ, ਮੇਕਅਪ ਵੀਡੀਓ। Then ਚਾय ਚੂਏ ਬੋਏ ਵੀ ਆਪਣਾ ਪੀ ਲਈ ਹੈ। ਬਾਕੀ ਹੁਣ ਅੰਦਰ ਕੀ ਹੋ ਰਿਹਾ, ਆਇਓ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇੱਥੇ ਹੋ ਰਿਹਾ ਜੀ ਕੱਪੜੇ ਪ੍ਰੈਸ, ਕੱਪੜੇ ਪ੍ਰੈਸ ਹੋ ਰਹੇ।
ਨਹੀਂ, ਇੱਥੇ ਤਾਂ ਚੱਲ ਕੱਪੜੇ ਪ੍ਰੈਸ ਹੋਈ ਜਾਂਦੇ ਤਾਂ ਪਤਾ ਲੱਗ ਗਿਆ, ਤੇ ਇੱਥੇ ਕੀ ਹੋਈ ਜਾਂਦਾ ਫਿਰ? ਇੱਥੇ ਸਾਰਿਆਂ ਨੂੰ ਆਪਦੇ ਅੰਗ ਪ੍ਰਦਰਸ਼ਨ ਕਰਕੇ ਦਿਖਾਈ ਜਾਂਦੀ ਆ, ਪਰ ਹੁਣ ਤੂੰ ਦਿਖਾਵੇਂ ਵੀ ਕਿਉਂ ਨਾ, ਕਿਉਂਕਿ ਹੁਣ ਤੂੰ ਸੁਰਲੀਨ ਨੂੰ ਦੇਖਦੀ ਹੈ ਨਾ, ਉਹਦੇ ਵਰਗਾ ਕੰਟੈਂਟ ਬਣਾਉਣੀ ਆ, ਬੋਲਡ ਕੰਟੈਂਟ, ਉਹਦੇ ਵਾਂਗੂ ਲੱਛਣਾਂ ਤੇ ਆ ਗਈ ਆ ਤੂੰ। ਤੇ ਜੇ ਤੂੰ ਦਿਖਾਉਣਾ ਹੀ ਆ ਸਾਰਾ ਕੁਛ, ਸਿੱਧਾ ਲਾਹ ਕੇ ਦਿਖਾ ਦੇ ਖਾਂ। ਆ ਇੱਕ ਬਟਨ ਕਾਹਤੋਂ ਖੋਲ੍ਹਿਆ? ਦੂਜੇ ਵੀ ਖੋਲ ਬਟਨ ਥੱਲੇ ਵਾਲੇ, ਸਿੱਧਾ ਦਿਖਾ ਲੋਕਾਂ ਨੂੰ ਵੀ ਹਾਂ ਮੈਂ ਸੁਰਲੀਨ ਵਾਲੇ ਕੰਮ ਕਰਨ ਲੱਗੀ ਆ, ਜਿਵੇਂ ਉਹ ਬੋਲਡ ਕੰਟੈਂਟ ਬਣਾਉਂਦੀ ਆ, ਮੈਂ ਵੀ ਐਂ ਬਣਾਇਆ ਕਰਨਾ ਵਾ ਹੁਣ।
ਗਾਇਜ਼, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ। ਜਿੰਨਾ ਟਾਈਮ ਕੰਮ ਨਹੀਂ ਨਾ ਕੰਪਲੀਟ ਹੁੰਦਾ, ਉਹਨਾਂ ਟਾਈਮ ਝਾੜੂ ਪੋਚਾ ਨਹੀਂ। ਮੰਮੀ, ਆਪਾਂ ਸਫਾਈਆਂ ਕਿੱਦਣ ਕਰਨੀਆਂ ਦੀਵਾਲੀ ਦੀਆਂ? ਹਮ ਉਹ ਨਹੀਂ ਨਹੀਂ ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ ਅਜੇ। ਸੋ ਗਾਇਜ਼, ਦੀਵਾਲੀ ਤੋਂ ਪਹਿਲਾਂ।
ਤੇ ਲੋਕੀ ਦੀਵਾਲੀ ਤੋਂ ਪਹਿਲਾਂ ਹੀ ਸਾਫ਼ ਸਫਾਈ ਕਰਦੇ ਆ, ਪਰ ਮੈਨੂੰ ਲੱਗਦਾ ਨਹੀਂਗਾ ਤੁਸੀਂ ਦੀਵਾਲੀ ਤੋਂ ਪਹਿਲਾਂ ਸਾਫ਼ ਸਫਾਈ ਕਰੋਗੇ, ਕਿਉਂਕਿ ਤੁਹਾਡਾ ਟੱਬਰ ਜਿਹੜਾ ਪੁੱਠਾ ਹੀ ਚੱਲਦਾ ਸਾਰਿਆਂ ਤੋਂ। ਤੁਸੀਂ ਦੀਵਾਲੀ ਤੋਂ ਬਾਅਦ ਸਾਫ਼ ਸਫਾਈ ਕਰੋਗੇ। ਜਿਹੋ ਜਿਹੇ ਤੁਹਾਡੇ ਹਾਲ ਹੈ ਨਾ, ਤੁਹਾਨੂੰ ਪਤਾ ਵੀ ਦੀਵਾਲੀ ਆਉਣ ਵਾਲੀ ਹੈ, ਅਸੀਂ ਘਰੇ ਕੰਮ ਕਰਨਾ ਵਾ, ਮਹੀਨਾ ਪਹਿਲਾਂ ਕੰਮ ਕਰੋ ਤੁਸੀਂ ਮਿਸਤਰੀ ਵਾਲਾ। ਤੇ ਦੀਵਾਲੀ ਤੋਂ ਪਹਿਲਾਂ ਸਾਰਾ ਕੁਛ ਸੈੱਟ ਕਰਕੇ, ਜੇ ਕਿਸੇ ਨੇ ਕੰਮ ਕਰਵਾਉਣਾ ਹੋਵੇ ਨਾ, ਮਹੀਨਾ ਪਤਾ ਜੇ ਟਾਈਮ ਵੱਧ ਲੱਗੂਗਾ, ਦੋ ਤਿੰਨ ਮਹੀਨੇ ਪਹਿਲਾਂ ਕੰਮ ਕਰਵਾ ਦਿੰਦਾ ਵੀ ਹਾਂ ਦੀਵਾਲੀ ਤੋਂ ਪਹਿਲਾਂ ਵਧੀਆ ਘਰ ਬਾਰ ਹੋਵੇ ਆਪਣਾ, ਸਾਫ਼ ਸੁਥਰਾ ਹੋਵੇ, ਸਫਾਈ ਵਧੀਆ ਹੋ ਜੇ। ਪਰ ਨਹੀਂ, ਇਹਨਾਂ ਨੇ ਦੀਵਾਲੀ ਦੇ ਦਿਨਾਂ ਵਿੱਚ ਖਲਾਰਾ ਪਾ ਰੱਖਿਆ ਵਾ। ਦੀਵਾਲੀ ਤੋਂ ਬਾਅਦ ਇਹ ਵਿਚਾਰੇ ਸਾਫ਼ ਸਫਾਈ ਕਰਨਗੇ ਨਾ।
ਮੰਮੀ, ਜਿਹੜੀ ਆਪਾਂ ਕੱਲ ਵੀਡੀਓ ਬਣਾਈ ਸੀ, ਗਾਇਜ਼, ਤੁਸੀਂ ਨਾ ਕੱਲ ਵੀਡੀਓ ਬਣਾਈ ਸੀ ਜੋ ਬਾਰਿਸ਼ ਆ ਰਹੀ ਸੀ ਸਵੇਰ ਸਵੇਰ, ਕਿੱਥੇ ਗਈ? ਡਿਲੀਟ ਕਰਤੀ।
ਕੀ ਨੇ ਨਾ ਮੈਂ ਤਾਂ ਕੀ।
ਮੇਰੇ ਤਾਂ ਹੋ ਗਈ ਫਿਰ।
ਆਹੋ, ਇੱਕ ਵੀਡੀਓ ਡਿਲੀਟ ਹੋ ਗਈ ਤੇ ਬਹੁਤ ਵੱਡਾ ਘਾਟਾ ਪੈ ਗਿਆ ਤੁਹਾਨੂੰ, ਵੇਖ ਤਾਂ ਸਹੀ, ਲੱਖ ਰੁਪਏ ਤੁਹਾਡੇ ਸਿੱਧਾ ਉੱਡ ਗਏ ਵੀ ਹਾਂ ਇੱਕ ਵੀਡੀਓ ਡਿਲੀਟ ਹੋ ਗਈ ਤੇ ਉਹਦੇ ਲੱਖ ਰੁਪਏ ਬਣੇ ਪਏ ਸੀਗੇ, ਉਹ ਸਿੱਧਾ ਉੱਡ ਗਏ ਤੁਹਾਡੇ।
ਇੱਕ ਰੂਮ ਹੀ ਬਣ ਜਾਣਾ, ਯਾਨੀ ਕਿ ਵਾਸ਼ਰੂਮ ਦੇ ਨਾਲ। ਇੱਥੇ ਲਾਈਟ ਗਈ ਚਲੀ, ਹਨੇਰਾ ਹੋ ਗਿਆ।
ਨਹੀਂ, ਇੰਨੇ ਪੈਸੇ ਖਾਦੇ ਤੁਸੀਂ ਮੁੰਡਿਆਂ ਤੋਂ ਹੈ, ਮਾਵਾਂ ਧੀਆਂ ਨੇ ਦੋਨਾਂ ਨੇ ਰਲ ਕੇ। ਇੰਨਾ ਤੁਹਾਨੂੰ YouTube ਤੋਂ ਪੈਸਾ ਆਉਂਦਾ, ਤੁਹਾਡੇ ਇੱਕ ਇਨਵਰਟਰ ਨਹੀਂ ਲੱਗਾ ਘਰੇ, ਨਾ ਤੁਹਾਡੇ ਤੋਂ ਘਰ ਚੱਜ ਦਾ ਬਣਾਇਆ ਗਿਆ। ਇਹ ਪੈਸੇ ਸਾਰੇ ਜਾਂਦੇ ਕਿੱਧਰ ਆ? ਕਿ ਇੱਕ ਮੁੰਡੇ ਤੋਂ ਲੈ ਕੇ ਦੂਜੇ ਮੁੰਡੇ ਨੂੰ ਖਵਾ ਦਿੰਦੀ ਆ, ਪਰ ਤੂੰ ਇੰਨੇ ਜੋਗੀ ਤਾਂ ਹੈ ਨੀ ਗੀ ਵੀ ਹਾਂ ਇੱਕ ਤੋਂ ਲੈ ਕੇ ਦੂਜੇ ਨੂੰ ਖਵਾ ਦੇਂਗੀ। ਖਾਂਦੀ ਤਾਂ ਤੂੰ ਸਾਰੇ ਆਪ ਆ, ਪਤਾ ਨਹੀਂ ਮਾਵਾਂ ਧੀਆਂ ਕਿੱਥੇ ਡਾਉਂਦੀਆਂ, ਕਿੱਥੇ ਨਹੀਂ ਡਾਉਂਦੀਆਂ ਇਹ।
YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਗੁੱਡ ਮਾਰਨਿੰਗ ਸਾਰਿਆਂ ਨੂੰ। ਸੋ ਗਾਇਸ, ਮਾਰਨਿੰਗ ਦਾ ਟਾਈਮ ਹੈ, ਟਾਈਮ ਤੁਸੀਂ ਦੇਖ ਸਕਦੇ ਹੋ ਗਿਆਰਾਂ ਵੱਜ ਚੁੱਕੇ ਆ ਤੇ ਆਪਾਂ ਕਹਿੰਦੇ ਹੁਣ ਉੱਠੇ ਆ। ਸੋ ਅੱਜ ਕਾਫੀ ਲੇਟ ਉੱਠੇ ਆ ਆਪਾਂ। ਬਾਕੀ ਕੰਮ ਕਰਦੇ ਆ ਘਰ ਦਾ, ਦੇਖ ਸਕਦੇ ਹੋ ਤੁਸੀਂ।
ਲੇਟ ਤਾਂ ਮੈਡਮ ਨੇ ਫਿਰ ਆਪੇ ਹੀ ਉੱਠਣਾ ਨਾ ਵਿਚਾਰੀ ਨੇ, ਕਿਉਂਕਿ ਦਿਨੇ ਵਲੋਗਿੰਗ ਕਰਨੀ ਹੁੰਦੀ ਹੈ, ਰਾਤ ਨੂੰ ਫਿਰ ਮੁੰਡਿਆਂ ਨਾਲ ਗੱਲਾਂ ਕਰਨੀਆਂ। ਹੁਣ ਆਏਂ ਨਹੀਂ ਪਤਾ ਇੱਕ ਨਾਲ ਕਰਦੀ ਹੈ, ਦੋਵਾਂ ਨਾਲ ਕਰਦੀ ਹੈ ਕਿ ਦਸਾਂ ਨਾਲ ਕਰਦੀ ਹੈ। ਫਿਰ ਸਾਰੇ ਪਾਸੇ ਸੈੱਟ ਬਹਿਣਾ ਪੈਂਦਾ ਵਾ ਨਾ, ਬੈਲੈਂਸ ਬਣਾਉਣਾ ਪੈਂਦਾ। ਆਪਦੀ ਨੀਂਦ ਖਰਾਬ ਹੁੰਦੀ ਹੋਈ ਜਾਣ ਦੇ ਕੋਈ ਨਾ। ਫਿਰ ਤਾਂ ਕਰਕੇ ਵਿਚਾਰੀ ਲੇਟ ਸੌਂਦੀ ਹੈ ਤੇ ਸੁਬਾਹ ਲੇਟ ਉੱਠਦੀ ਹੈ।
ਆ ਵੀ ਆਏ ਉਹ ਇੰਨਾ। ਸੋ ਗਾਇਸ, ਮੰਕੀ ਨੂੰ ਅਸੀਂ ਪਾ ਰਹੇ ਹਾਂ ਸੇਬ, ਫੜ ਹੀ ਨਹੀਂ ਰਿਹਾ ਹੈਗਾ। ਉਹ ਬੈਠਾ ਹੋਇਆ, ਉਹ ਦੇਖੋ ਮੰਕੀ।
ਉਹ ਮੰਕੀ ਨੇ ਸੇਬ ਤੋਂ ਕੀ ਲੈਣਾ, ਜੋ ਤੇਰਾ ਦੂਜਾ ਭਰਾ ਬਾਂਦਰ ਉਹ ਖਾਈ ਜਾਂਦਾ ਸੇਬ, ਉਹ ਖਾ ਲਵੇ, ਇੰਨਾ ਬਹੁਤ ਆ। ਤੇ ਉਹ ਤਾਂ ਵਿਚਾਰਾ ਤੈਨੂੰ ਮਿਲਣ ਆਇਆ ਭੈਣੇ, ਉਹਨੇ ਤੈਨੂੰ ਆਪਦੀ ਮੂੰਹ ਬੋਲੀ ਭੈਣ ਕਹਿ ਦਿੰਦੇ ਹੁੰਦੇ ਨਾ ਬਣਾਈ ਵੀ ਆ। ਉਹ ਤੈਨੂੰ ਮਿਲਣ ਆਇਆ, ਤੇਰੀ ਸੁੱਖ ਸਾਂਦ ਪੁੱਛਣ ਆਇਆ ਵੀ ਹੋਰ ਤੇਰਾ ਘਰ ਵਾਲਾ ਠੀਕ ਆ, ਜਿੰਨੇ ਤੇਰੇ ਬॉयਫ੍ਰੈਂਡ ਆ ਸਾਰੇ ਠੀਕ ਆ, ਪੈਸੇ ਪੂਸੇ ਮਿਲਦੇ ਆ ਸਾਰਿਆਂ ਤੋਂ ਕਿ ਨਹੀਂ? ਮੈਂ ਜਾ ਕੇ ਨਹੀਂ ਤਾਂ ਉਹਨਾਂ ਦੰਦੀ ਦੁੰਦੀ ਵੱਢਾਂ ਜਾ ਕੇ। ਉਹ ਤਾਂ ਐਂ ਹਾਲ ਚਾਲ ਪੁੱਛਣ ਆਇਆ ਤੇਰਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।